ਇਹ ਸੁਭਾਗ ਪ੍ਰਾਪਤ ਕਰਵਾਇਆ ਵੀ ਆਪਾਂ ਵੀ ਕੁਝ ਸਮਾਂ ਗੁਰੂ ਦਰਬਾਰ 'ਚ ਹਾਜ਼ਰੀਆਂ ਭਰ ਸਕੀਏ। ਪ੍ਰਾਈਮ ਫਿਊਲ ਦੇ ਨਾਂ ਤੇ ਜੋ ਨਵਾਂ ਗੈਸ ਸਟੇਸ਼ਨ, ਪੈਟਰੋਲ ਪੰਪ ਸ਼ੁਰੂ ਹੋ ਰਿਹਾ ਹੈ, ਉਸ ਦੀ ਅੱਜ ਸ਼ੁਰੂਆਤ ਕੀਤੀ ਜਾਣੀ ਹੈ। ਸਾਰੇ ਹੀ ਇਸ ਪਰਿਵਾਰ ਦੇ ਜਿੰਨੇ ਵੀ ਬੱਚੇ ਨੇ, ਸਰਦਾਰ ਮਨਜਿੰਦਰ ਸਿੰਘ, ਦਮਨਪ੍ਰੀਤ ਸਿੰਘ, ਮਹਿਤਾਬ ਸਿੰਘ, ਬੇਟੀ ਗੁਰਨੀਤ, ਜਦੋਂ ਹੁਣ ਅਰਦਾਸ ਕਰਨੀ ਹੈ ਨਾ, ਸਾਰਿਆਂ ਨੇ ਕਿਰਪਾ ਕਰਨੀ ਹੈ ਵੀ ਇੱਕ ਮਨ ਇੱਕ ਚਿੱਤ ਹੋ ਕੇ ਅਰਦਾਸ 'ਚ ਹਾਜ਼ਰੀ ਲਵਾਉਣੀ ਹੈ। ਜਿਨ੍ਹਾਂ ਨੂੰ ਤੁਸੀਂ ਆਪ ਹੀ ਰਹਿਮਤ ਕਰਕੇ ਦਾਤ ਬਖਸ਼ਿਸ਼ ਕੀਤੀ ਹੈ, ਕਾਰਜ ਦੀ ਸੰਪੂਰਨਤਾ।
ਇੱਧਰ ਆਓ ਸਰ, ਇੱਧਰ ਆਓ।
ਤਿਵਾੜੀ ਸਾਹਿਬ।
ਥੋੜਾ ਪਿੱਛੇ ਆਓ ਯਾਰ, ਯਾਰ ਪਿੱਛੇ ਆ ਜਾਓ।
ਆਜੋ, ਆਜੋ ਤਿਵਾੜੀ ਸਾਹਿਬ।
ਠੀਕ ਹੈ ਸਰ।
ਜਾਓ ਕਰੋ ਸ਼ੁਰੂ। ਹਾਂਜੀ।
ਬੋਲੇ ਸੋ ਨਿਹਾਲ। ਜੀ ਆਇਆਂ ਨੂੰ, ਬਾਕੀ ਸਾਰੀ ਆਪ ਸੰਗਤ ਨੂੰ ਜੀ ਆਇਆਂ।
ਹਾਂਜੀ, ਹਾਂਜੀ। ਇਹ ਜਿਹੜਾ ਇੰਡੀਅਨ ਆਇਲ ਦਾ ਪੈਟਰੋਲ ਪੰਪ ਇੱਥੇ ਰਾਣੀ ਕੇ ਬਾਗ ਕਨਾਲ ਕਲੋਨੀ ਖੋਲ੍ਹਿਆ, ਤੇ ਅੱਜ ਲੋਕਾਂ ਨੂੰ, ਅੰਮ੍ਰਿਤਸਰ ਦਿਆਂ ਨੂੰ ਸਹੂਲਤ ਮਿਲੇਗੀ, ਕਿਉਂਕਿ ਵਧੀਆ ਸ਼ੁੱਧ ਪੈਟਰੋਲ ਅਤੇ ਪੂਰੀ ਮਿਣਤੀ 'ਚ ਮਿਲੇਗਾ। ਨਾਈਟ੍ਰੋਜਨ ਫ੍ਰੀ ਆ, ਹਵਾ ਫ੍ਰੀ ਆ, ਟਾਇਲਟ ਫ੍ਰੀ ਨੇ ਸਾਰੀਆਂ, ਮਤਲਬ ਸਾਫ਼ ਸੁਥਰੀਆਂ। ਇਸ ਕਰਕੇ ਜਿੰਨੇ ਸ਼ਹਿਰ ਵਾਸੀ ਅੰਮ੍ਰਿਤਸਰ ਆ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਇੱਕ ਵਾਰੀ ਆ ਕੇ ਇੱਥੇ ਜ਼ਰੂਰ ਮਤਲਬ ਤੇਲ ਪਵਾਓ।
ਪਿਓਰਟੀ ਦੀ ਗੱਲ ਕੀਤੀ ਜਾਵੇ ਤੇਲ ਦੀ ਤਾਂ ਕੀ ਕਹਿਣਾ ਚਾਹੋਗੇ?
ਬਿਲਕੁਲ ਪਿਓਰ, 100%। ਤੁਸੀਂ ਮੀਡੀਆ ਜਦੋਂ ਮਰਜ਼ੀ ਆ ਕੇ ਚੈੱਕ ਕਰੋ।
ਹੋਰ ਕਿੰਨੇ ਪੰਪਸ ਆਲਰੇਡੀ ਆਪਣੇ ਚੱਲ ਰਹੇ ਨੇ ਸਰ?
ਚੈੱਕ ਕਰੋ। ਅੱਗੇ ਚੱਲ ਰਹੇ ਨੇ, ਵਾਹਿਗੁਰੂ ਦੀ ਮਿਹਰ ਹੈ ਜੀ। ਬਹੁਤ ਕੰਮ ਚੱਲ ਰਿਹਾ।
ਜਿਹੜੇ ਪੈਟਰੋਲ ਪੰਪ ਪਾਉਣ ਆਏ, ਉਹਨਾਂ ਨਾਲ ਵੀ ਅਸੀਂ ਗੱਲ ਕੀਤੀ, ਉਹ ਕਹਿੰਦੇ ਬੜਾ ਵਧੀਆ, ਇੱਥੇ ਪੈਟਰੋਲ ਪੰਪ ਵੀ ਲਾਗੇ ਕੋਈ ਹੈਗਾ ਜੀ ਜਿੱਥੇ।
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ।
ਟਾਈਮਿੰਗ ਕੀ ਰਹੇਗੀ ਸਰ ਇਹਦੀ?
ਟਾਈਮਿੰਗ 24 ਘੰਟੇ।
24 ਘੰਟੇ।
24 ਆਵਰ।
ਤੇ ਸਟਾਫ ਕਿੰਨੇ ਟਾਈਮ ਤੈਨਾਤ ਰਹੇਗਾ?
ਸਟਾਫ ਜੀ ਘੱਟੋ ਘੱਟ 40 ਕੁ ਮੈਂਬਰ ਹੈ ਵੱਖ ਵੱਖ ਸ਼ਿਫਟਾਂ 'ਚ।
ਇਹ ਟਾਈਮ ਕਿੰਨਾ ਰਹੇਗਾ ਇਹਦਾ?
24 ਘੰਟੇ ਜੀ, 24 ਘੰਟੇ।
ਅੰਮ੍ਰਿਤਸਰ ਵਾਸੀਆਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਬਸ ਅੰਮ੍ਰਿਤਸਰ ਵਾਸੀਆਂ ਨੂੰ ਇਹੋ ਕਹਿੰਦੇ ਆ ਵੀ ਪੰਪ ਲੱਗਾ, ਆ ਕੇ ਇੱਥੇ ਵੇਖਣ ਤੇ ਤੇਲ ਪਵਾਉਣ ਤੇ ਫਿਰ ਦੱਸਣ ਤੁਹਾਨੂੰ।
ਜਿਹੜੇ ਕੌਣ ਮੁੱਖ ਮਹਿਮਾਨ ਜਿਹੜੇ ਪ੍ਰੋਗਰਾਮ ਦੇ ਜਿਨ੍ਹਾਂ ਸ਼ਾਮਲ ਸ਼ਿਰਕਤ ਕੀਤੀ ਵਧਾਈ?
ਬਸ ਮੁੱਖ ਮਹਿਮਾਨ ਸਾਰੇ ਸਾਡੇ, ਇਹ ਕੋਈ ਪੋਲੀਟੀਕਲ ਫੰਕਸ਼ਨ ਨਹੀਂ ਰੱਖਿਆ, ਸਾਰੇ ਪਰਿਵਾਰਕ ਮੈਂਬਰ ਹੀ ਜਿਹੜੇ ਮੁੱਖ ਮਹਿਮਾਨ ਨੇ, ਉਹ ਵੀ ਸਾਰੇ ਪਰਿਵਾਰਕ member.
Thank you sir.
ਠੀਕ ਹੈ। ਕਿੱਦਾਂ ਦੀ ਲੱਗੀ ਸਹੂਲਤ?
ਨਹੀਂ, ਨਹੀਂ, ਬਹੁਤ ਵਧੀਆ ਜੀ। ਪਹਿਲੀ ਵਾਰ ਖੁੱਲ੍ਹਾ ਇੱਥੇ, ਪਹਿਲੀ ਵਾਰ ਪਵਾਉਣ ਆਏ ਨੇ ਤੇਲ।
ਤੇ ਇੱਥੋਂ ਇੱਥੇ ਰੋਡ ਤੇ ਅਸੀਂ ਕਚਹਿਰੀ 'ਚ ਕੰਮ ਕਰਦੇ ਆ।
ਇੱਥੇ ਪੰਪ ਨਹੀਂ ਲਾਗੇ ਹੈਗਾ ਤੇ
ਹਾਂਜੀ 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 ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਲਾਗੇ ਹੁਣ ਸਹੂਲਤ ਹੋ ਜਾਏਗੀ।
ਹਾਂਜੀ ਹਾਂਜੀ, ਬਹੁਤ ਬਹੁਤ।
ਹੋਰ ਕੁਲਦੀਪ ਜੀ, ਠੀਕ ਠਾਕ ਜੀ?